ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਤੁਹਾਡੀ ਗੱਲ ਜਿਹੜੀ ਕਿ ਨਾ ਦਾਰੋ ਦੇ ਇੱਕ ਬਹੁਤ ਖਾਸ ਜਿਹੜੇ ਕਿ ਅਦਾਕਾਰ ਨੇ, ਉਹਨਾਂ ਨਾਲ ਤੁਹਾਡੀ ਗੱਲਬਾਤ ਕਰਾਉਣ ਵਾਲੇ ਆ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਸਰ।
ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਕਿਵੇਂ ਦਾ ਰਿਹਾ ਐਕਸਪੀਰੀਅੰਸ ਦਾਰੋ ਦਾ?
ਮੇਰਾ ਐਕਸਪੀਰੀਅੰਸ ਉਮੀਦ ਤੋਂ ਬਹੁਤ ਵੱਧ ਰਿਹਾ। ਮੈਨੂੰ ਪਹਿਲਾਂ ਬਹੁਤ ਉਮੀਦਾਂ ਸੀ ਕਿ ਇਹ ਬਹੁਤ ਹਿੱਟ ਹੋਊਗਾ, ਫਿਰ ਸਾਡੀ ਜਿਹੜੀ ਦਾਰੋ ਹੈ ਉਹ ਬਹੁਤ ਡਿਲੇ ਹੁੰਦੀ ਗਈ, ਉਮੀਦਾਂ ਬਹੁਤ ਘੱਟ ਗਈਆਂ ਸੀ, ਪਰ ਜਿਵੇਂ ਰਿਲੀਜ਼ ਹੋਈ ਤੇ ਅੱਜ ਅਸੀਂ ਪਾਰਟੀ ਕਰ ਰਹੇ ਹਾਂ ਤੇ ਦਿਲ ਨੂੰ ਬਹੁਤ ਚੰਗਾ ਲੱਗਿਆ। ਤੁਸੀਂ ਦੋ ਐਪੀਸੋਡ ਦੇਖੇ ਤੇ ਜਿਹੜਾ ਤੀਜਾ ਐਪੀਸੋਡ ਹੈ ਉਹਦੀ ਸਟਾਰਟਿੰਗ ਵਿੱਚ ਤੁਹਾਨੂੰ ਮੈਂ ਦੇਖਣ ਨੂੰ ਮਿਲ ਜਾਊਗਾ, ਤੇ ਜ਼ਰੂਰ ਐਪੀਸੋਡ ਦੇਖਿਓ।
ਕਿੰਨੀ ਕੁ ਉਮੀਦ ਸੀਗੀ ਕਿ ਦਾਰੋ ਹਿੱਟ ਹੋਏਗੀ?
ਨਹੀਂ, ਉਮੀਦ ਸਾਨੂੰ ਪੂਰੀ ਸੀ। ਉਮੀਦ ਸਾਨੂੰ ਤਾਂ ਸੀ ਕਿਉਂਕਿ ਅਸੀਂ ਬਹੁਤ ਇਮਾਨਦਾਰੀ ਨਾਲ ਕੰਮ ਕੀਤਾ ਹੈਗਾ। ਸਾਡੇ ਐਕਟਰ ਨੇ, ਸਾਡੇ ਡਾਇਰੈਕਟਰ ਸਾਹਿਬ ਨੇ ਬਹੁਤ ਇਮਾਨਦਾਰੀ ਨਾਲ ਕੰਮ ਕੀਤਾ। ਸਾਨੂੰ ਪਹਿਲੇ ਦਿਨ ਤੋਂ ਉਮੀਦ ਸੀਗੀ ਕਿ ਦਾਰੋ ਸੁਪਰ ਡੁਪਰ ਹਿੱਟ ਜਾਊਗੀ ਤੇ ਉਹ ਗਈ ਹੈ। ਇਹ ਪਰਮਾਤਮਾ ਦੀ ਬਹੁਤ ਵੱਡੀ ਕਿਰਪਾ ਹੈ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ।
ਕਿਹਨੂੰ ਇਸ ਦਾ ਜਿਹੜੇ ਕਿ ਦਾਰੋ ਹਿੱਟ ਹੋਈ ਹੈ, ਕਿਹਨੂੰ ਇਹ ਸਾਰਾ ਕ੍ਰੈਡਿਟ ਕਿਹਨੂੰ ਦੇਣਾ ਚਾਹੋਗੇ?
ਫਸਟ ਆਫ ਆਲ ਤਾਂ ਸਾਡੇ ਡਾਇਰੈਕਟਰ ਅਮਰਦੀਪ ਬਾਈ ਤੇ ਸੈਕਿੰਡ ਜਿਨ੍ਹਾਂ ਨਾਲ ਮੈਂ ਸਾਰੇ ਸੀਨ ਕੀਤੇ ਹੈ ਰਾਹੁਲ ਜੰਗਰਾਲ ਜੀ, ਜੋ ਉਹਦੇ ਵਿੱਚ ਬਿੱਲਾ ਬਾਮਣ ਦਾ ਕਿਰਦਾਰ ਨਿਭਾ ਰਹੇ ਨੇ। ਉਹਨਾਂ ਨੇ ਇੰਨਾ ਕੁ ਸਪੋਰਟ ਕੀਤਾ ਕਿਉਂਕਿ ਮੇਰਾ ਇਹ ਫਸਟ ਟਾਈਮ ਸੀਗਾ ਤੇ ਮੈਂ ਬਹੁਤ ਡਰ ਗਿਆ ਸੀ। ਉਹਨਾਂ ਨੇ ਮੈਨੂੰ ਇੰਨਾ ਕੁ ਸਪੋਰਟ ਕੀਤਾ ਤੇ ਮੇਰਾ ਕਰੈਕਟਰ ਬਹੁਤ ਵਧੀਆ ਨਿਕਲ ਕੇ ਆਇਆ।
ਵੈਸੇ ਤਾਂ ਆਡੀਅੰਸ ਨੇ ਫਿਲਮ ਦੇਖ ਹੀ ਲਈ ਹੈ, ਸੀਰੀਜ਼ ਸਾਰੀ, ਤੇ ਜਿਨ੍ਹਾਂ ਨੇ ਨਹੀਂ ਵੀ ਦੇਖੀ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਵਾਸਤੇ ਮੈਂ ਇਹੀ ਕਹੂੰਗਾ ਕਿ ਪਹਿਲਾ ਐਪੀਸੋਡ ਲਾਓ ਤੇ 10 ਕੁ ਮਿੰਟ ਵੇਖੋ ਤੇ ਉਦੋਂ ਬਾਅਦ ਬੰਦ ਤੁਸੀਂ ਕਰੋਗੇ ਹੀ ਨਹੀਂ, ਤੁਸੀਂ ਪੂਰਾ ਦੇਖ ਕੇ ਹਟੋਗੇ।
ਤਾਂ ਸਰ, ਕਿਵੇਂ ਦਾ ਐਕਸਪੀਰੀਅੰਸ ਜਿਹੜਾ ਕਿ ਦਾਰੋ ਦਾ ਰਿਹਾ ਤੁਹਾਡਾ?
ਬਹੁਤ ਵਧੀਆ ਐਕਸਪੀਰੀਅੰਸ ਰਿਹਾ ਜੀ। ਮੇਰੀ ਮਤਲਬ ਪਹਿਲੀ ਵੈਬ ਸੀਰੀਜ਼ ਆ ਜੀ। ਸਰ ਨੇ ਮੈਨੂੰ ਬ੍ਰੇਕ ਦਿੱਤਾ ਇਹਦੇ ਵਿੱਚ, ਬਹੁਤ ਵਧੀਆ ਲੱਗਿਆ ਕਿਉਂਕਿ ਸਾਰੇ ਆਰਟਿਸਟ ਨਵੇਂ ਹੀ ਸੀਗੇ, ਤਾਂ ਵਧੀਆ ਰਿਹਾ ਜੀ ਐਕਸਪੀਰੀਅੰਸ।
ਜਿਹੜਾ ਘਰਦਿਆਂ ਨੇ ਤੁਹਾਨੂੰ ਦੇਖਿਆ ਹੋਊਗਾ ਜਦੋਂ ਸੀਰੀਜ਼ ਦੇ ਵਿੱਚ, ਕੀ ਰਿਐਕਸ਼ਨ ਕੀ ਸੀਗਾ ਉਹਨਾਂ ਦਾ?
ਪਹਿਲਾਂ ਤਾਂ ਟਾਈਮ ਬਹੁਤ ਹੋ ਗਿਆ ਜੀ ਇਹਨੂੰ ਆਈ ਨੂੰ, ਤੇ ਫਿਰ ਘਰਦਿਆਂ ਨੇ ਜਦੋਂ ਹੁਣ ਦੇਖਿਆ ਤਾਂ ਉਹਨਾਂ ਨੂੰ ਹੁਣ ਯਕੀਨ ਹੋਇਆ ਵੀ ਹਾਂ, ਸਾਡਾ ਮੁੰਡਾ ਕੋਈ ਕਰ ਰਿਹਾ ਹੈਗਾ, ਤੇ ਵਧੀਆ ਰਿਹਾ ਜੀ, ਸਭ ਖੁਸ਼ ਹੈ ਜੀ।
ਯਾਰ ਮਿੱਤਰ ਕਹਿੰਦੇ ਹੋਣਗੇ ਹੁਣ ਤਾਂ ਮੁੰਡਾ ਸਟਾਰ ਬਣ ਗਿਆ।
ਹਾਂਜੀ, ਕੰਮ ਦੀ ਤਾਰੀਫ ਹੋਈ ਹੈ ਜੀ, ਉਹ ਬਹੁਤ ਵਧੀਆ ਲੱਗਿਆ ਜੀ, ਤੇ ਹੁਣ ਅੱਗੇ ਹੋਰ ਕਰਾਂਗੇ ਤਾਂ ਜ਼ਰੂਰ ਕਹਿਣਗੇ ਜੀ ਹੋਰ। Thank you.
ਉਮੀਦ ਸੀਗੀ ਕਿ ਦਾਰੋ ਹਿੱਟ ਇੰਨੀ ਹਿੱਟ ਹੋ ਜਾਏਗੀ?
ਹਾਂਜੀ, ਉਮੀਦ ਤਾਂ ਸੀ ਕਿਉਂਕਿ ਜਦੋਂ ਕੰਮ ਕਰ ਰਹੇ ਸੀਗੇ ਉਦੋਂ ਪਤਾ ਲੱਗ ਜਾਂਦਾ ਵੀ ਸਾਡਾ ਕੰਮ ਕਿੱਦਾਂ ਦਾ ਹੋਇਆ, ਤਾਂ ਬਹੁਤ ਵਧੀਆ ਰਿਸਪੌਂਸ ਸੀਗਾ ਉਸ ਟਾਈਮ ਵੀ, ਕਿਉਂਕਿ ਆਸ-ਪਾਸ ਦੇ ਲੋਕ ਦੱਸਦੇ ਆ ਵੀ ਹਾਂ ਵੀ ਕਿਉਂਕਿ ਡਾਇਲੋਗ ਬਹੁਤ ਮਸ਼ਹੂਰ ਹੈ ਜੀ ਸਰ ਦੇ, ਤਾਂ ਇੱਕ ਉਹ ਸੀਗੇ ਆਪਾਂ ਨੂੰ ਉਮੀਦ ਤਾਂ ਹੀ, ਮਗਰ ਬਹੁਤ ਜ਼ਿਆਦਾ ਪਿਆਰ ਮਿਲਿਆ ਜੀ ਇਸ।
ਆਡੀਅੰਸ ਨੂੰ ਕੀ ਕਹਿਣਾ ਚਾਹੋਗੇ ਸੀਰੀਜ਼ ਬਾਰੇ?
ਮੈਂ ਕਹਿਣਾ ਜੀ ਵੀ ਪਹਿਲਾਂ ਇਹ ਦਾਰੋ ਚੰਗੀ ਤਰ੍ਹਾਂ ਤੁਸੀਂ ਜ਼ਰੂਰ ਦੇਖੋ, ਸਾਰੇ ਐਪੀਸੋਡ ਦੇਖੋ। ਅੱਜ ਇੱਥੇ ਦੋ ਦਿਖਾਏ ਆ, ਮਗਰ ਤੁਸੀਂ ਸਾਰੇ 8 ਦੇ 8 ਐਪੀਸੋਡ ਦੇਖੋ, ਫਿਰ ਦਾਰੋ 2 ਆਊਗੀ, ਤਾਂ ਜ਼ਰੂਰ ਦੇਖੋ ਜੀ।
ਤਾਂ ਮੈਮ, ਤੁਹਾਨੂੰ ਉਮੀਦ ਸੀਗੀ ਕਿ ਇੰਨੀ ਹਿੱਟ ਹੋ ਜਾਏਗੀ ਦਾਰੋ ਜਿਹੜੀ ਕਿ ਆਈ ਹੈ, ਇੰਨੀ ਹਿੱਟ ਹੋ ਜਾਏਗੀ, ਉਮੀਦ ਸੀਗੀ ਇਸ ਗੱਲ ਦੀ?
ਜੀ ਬਿਲਕੁਲ, ਮੈਨੂੰ ਪੂਰੀ ਉਮੀਦ ਸੀ ਕਿਉਂਕਿ ਸਰ ਅਮਰਦੀਪ ਸਰ ਜਿਸ ਹਿਸਾਬ ਨਾਲ ਲਿਖਦੇ ਨੇ ਤੇ ਕੁਲ ਸਿੱਧੂ ਜੀ ਨੇ ਜਿੰਨੇ ਸਹਿਜਤਾ ਦੇ ਨਾਲ, ਜਿੰਨੀ ਇਮਾਨਦਾਰੀ ਦੇ ਨਾਲ ਇਸ ਕਿਰਦਾਰ ਨੂੰ ਨਿਭਾਇਆ, ਤੇ ਆਡੀਅੰਸ ਨੂੰ ਇਹੀ ਚਾਹੀਦਾ ਹੁੰਦਾ ਤੇ ਡੈਫੀਨਿਟਲੀ, ਤੇ ਮੇਰੇ ਖਿਆਲ ਨਾਲ ਹਲੇ ਹੋਰ ਵੀ ਜ਼ਿਆਦਾ ਸਕਸੈਸਫੁਲ ਹੋਊਗੀ ਜਦੋਂ ਇਹਦਾ ਸੀਜ਼ਨ 2 ਆਇਆ ਸਪੈਸ਼ਲੀ। ਤੇ
ਜਿਵੇਂ ਦਾ ਤੁਹਾਡਾ ਕਰੈਕਟਰ, ਉਹਨੂੰ ਅਸਲੀ ਜ਼ਿੰਦਗੀ ਦੇ ਵਿੱਚ ਕਦੇ ਰਿਲੇਟ ਕਰ ਸਕਦੇ ਹੋ? ਮਤਲਬ ਕਿ ਕਿਵੇਂ ਦਾ ਤੁਹਾਡਾ ਕੀ ਪੋਜ਼ਿਟਿਵ ਹੈ, ਨੈਗੇਟਿਵ ਹੈ, ਉਹਨੂੰ ਕਿਵੇਂ ਰਿਲੇਟ ਕਰਦੇ ਹੋ ਅਸਲ ਜ਼ਿੰਦਗੀ ਦੇ?
ਮੇਰਾ ਕਿਰਦਾਰ ਹੈਗਾ ਬਲਕਾਰ ਸਿੰਘ ਦੀ ਵਾਈਫ, ਜੋ ਇਹ 'ਚ ਇੰਸਪੈਕਟਰ ਨੇ, ਉਹਨਾਂ ਦੀ ਵਾਈਫ ਦਾ ਕਿਰਦਾਰ ਆ ਮੇਰਾ, ਜੋ ਥੋੜ੍ਹੀ ਡਿਪਰੈਸਡ ਰਹਿੰਦੀ ਆ ਤੇ ਹਸਬੈਂਡ ਮੇਰਾ ਜੋ ਮੇਰੇ ਤੋਂ ਖੁਸ਼ ਨਹੀਂ ਹੈ। ਤੇ ਉਹ ਮੇਰੇ ਲਈ ਫਸਟ ਟਾਈਮ ਸੀਗੇ ਕਿਸੇ ਮੈਂ ਡਿਪਰੈਸਡ ਲੇਡੀ ਦਾ ਕਿਰਦਾਰ ਨਿਭਾ ਰਹੀ ਹਾਂ, ਜਿਹਨੂੰ ਕੁਝ ਸਮਝ ਹੀ ਨਹੀਂ ਹੈਗੀ, ਉਹਨੂੰ ਗਾਲਾਂ ਸਾਹਮਣੇ ਕੱਢੀਆਂ ਜਾ ਰਹੀਆਂ ਨੇ ਤੇ ਉਹ ਬਸ ਅੱਖਾਂ 'ਚ ਪਾਣੀ ਭਰ ਕੇ ਬਸ ਬੇਬਾਕ ਬੋਲ ਰਹੀ ਆ। ਤੇ ਮੈਨੂੰ ਆਪਣੀਆਂ ਅੱਖਾਂ ਦੇ ਨਾਲ ਗੱਲ ਕਰਨਾ ਬੜਾ ਪਸੰਦ ਆ ਤੇ ਮੈਨੂੰ ਚੰਗਾ ਲੱਗਿਆ ਕਿਰਦਾਰ।
ਜਿਹੜੀ ਕਿ ਅਸਲ ਆਪਾਂ ਕਹਿ ਦਿੰਦੇ ਆ ਵੀ ਕੁੜੀਆਂ ਦੀ ਜ਼ਿੰਦਗੀ ਹੁੰਦੀ ਹੈ, ਜਿਹੜੇ ਕਿ ਪਿੱਛੇ ਦੀ ਪਿਛੜੇ ਹੋਏ ਜਿਹੜੇ ਕਿ ਏਰੀਆ ਤੋਂ ਕੁੜੀਆਂ ਹੁੰਦੀਆਂ ਨੇ, ਉਹ ਕਿਰਦਾਰ ਕਿਤੇ ਨਾ ਕਿਤੇ ਤੁਹਾਡਾ ਰਿਹਾ।
ਹਾਂ, ਬੇਸਿਕਲੀ ਇਹ ਕਿਰਦਾਰ ਇਸੇ ਤਰ੍ਹਾਂ ਦੀ ਹੀ ਕੁੜੀ ਦਾ ਜਿਹੜੀ ਬਹੁਤ ਪੜ੍ਹੀ ਲਿਖੀ ਆ, ਆਪਣੇ ਟਾਈਮ ਦੇ ਵਿੱਚ ਬਹੁਤ ਪੜ੍ਹੀ ਲਿਖੀ, ਕਾਲਜ ਦੇ ਵਿੱਚ ਬਹੁਤ ਕਿਤਾਬਾਂ ਨਾਲ ਜੁੜੀ ਹੋਈ ਕੁੜੀ ਆ, ਤੇ ਜਦੋਂ ਲਾਈਫ ਦੇ ਵਿੱਚ ਅੱਗੇ ਜਾ ਕੇ ਕੋਈ ਇਸ ਤਰ੍ਹਾਂ ਦਾ ਇਨਸਾਨ ਉਹਦਾ ਹਸਬੈਂਡ ਜਾਂ ਲਾਈਫ ਪਾਰਟਨਰ ਬਣਦਾ ਤੇ ਜੋ ਉਹਨੂੰ ਨਹੀਂ ਸਮਝਦਾ, ਤਾਂ ਉਹਦੇ 'ਤੇ ਕੀ ਬੀਤਦੀ ਆ, ਉਹਦੀ ਬਾਡੀ 'ਤੇ, ਉਹਦੀ ਮੈਂਟਲੀ ਸਟੇਟਸ ਕੀ ਹੁੰਦੀ ਆ, ਉਹ ਸਾਰਾ।
ਆਡੀਅੰਸ ਨੂੰ ਕੀ ਕਹਿਣਾ ਚਾਹੋਗੇ?
ਆਡੀਅੰਸ ਨੂੰ ਮੈਂ ਕਹਿਣਾ ਚਾਹੂੰਗੀ, ਤੁਸੀਂ ਪਲੀਜ਼ ਇਸ ਵੈਬ ਸੀਰੀਜ਼ ਨੂੰ ਡੈਫੀਨਿਟਲੀ ਦੇਖੋ, ਕਿਉਂਕਿ ਤੁਸੀਂ ਜਿੰਨਾ ਦੇਖੋਗੇ ਉਨਾ ਇੱਕ ਤਾਂ ਨਵੇਂ ਕਲਾਕਾਰਾਂ ਨੂੰ ਹੌਸਲਾ ਮਿਲੂਗਾ, ਨਵੇਂ ਕਲਾਕਾਰ ਸਾਡੀ ਆਡੀਅੰਸ ਅੱਗੇ ਆਊਗੀ, ਫਿਲਮ ਇੰਡਸਟਰੀ ਦੇ ਵਿੱਚ ਨੂੰ ਨਵੇਂ ਕਿਰਦਾਰ ਮਿਲਣਗੇ, ਤੇ ਜਿਹੜਾ ਕਿ ਬਹੁਤ ਜ਼ਰੂਰੀ ਹੈ ਹੁਣ I think. ਹਾਂਜੀ।
ਤੇ ਤੁਸੀਂ ਦੇਖਿਆ ਕਿ ਜਿਹੜਾ ਕਿ ਕਿਰਦਾਰ ਮੈਮ ਨੇ ਬਲਕਾਰ ਸਿੰਘ ਦੀ ਵਾਈਫ ਦਾ ਜਿਹੜਾ ਕਿ ਅਦਾ ਕੀਤਾ ਹੈ ਤੇ ਅਸਲੀ ਔਰਤ ਜਿਹੜੀ ਕਿ ਪਿਛੜੇ ਹੋਏ ਇਲਾਕਿਆਂ ਦੇ ਵਿੱਚ ਰਹਿੰਦੀ ਹੈ, ਉਹਨਾਂ ਨੂੰ ਦਰਸਾਇਆ ਗਿਆ ਹੈ।